ਪ੍ਰਧਾਨਗੀ ਮੰਡਲ ਵਿਰਾਜਮਾਨ ਮਹਾਨ ਸ਼ਖਸੀਅਤਾਂ ਅਤੇ ਮੇਰੇ ਸਾਹਮਣੇ ਬੈਠੇ ਸਾਹਿਤਕਾਰ ਮਿੱਤਰੋ, ਮੈਂ ਆਪਣੀ ਰਚਨਾ ਪੇਸ਼ ਕਰਨ ਲੱਗਾ, ਗੁਲਾਮੀ ਅੱਗੇ ਨਹੀਂ ਝੁਕਣਾ। ਸੋ ਪ੍ਰਵਾਨ ਕਰਨਾ। ਨਾਅਰਾ ਇੰਨਕਲਾਬ ਜਿੰਦਾਬਾਦ ਬੋਲ ਕੇ, ਕਰੀ ਲੋਕਾਂ ਦੀ ਸੇਵਾ ਤੋਂ ਖੂਨ ਡੋਲ੍ਹ ਕੇ। ਨਾਅਰਾ ਇੰਨਕਲਾਬ ਜਿੰਦਾਬਾਦ ਬੋਲ ਕੇ, ਕਰੀ ਲੋਕਾਂ ਦੀ ਸੇਵਾ ਤੋਂ ਖੂਨ ਡੋਲ੍ਹ ਕੇ, ਮੁਸੀਬਤਾਂ 'ਚ ਨਹੀਂ ਉਹ ਰੁਕਣਾ। ਜਾਨ ਜਾਂਦੀ ਐ ਤੇ ਜਾਵੇ ਮੇਰੇ ਪੁੱਤਰਾ, ਗੁਲਾਮੀ ਅੱਗੇ ਨਹੀਂ ਉਹ ਝੁਕਣਾ। ਜਾਨ ਜਾਂਦੀ ਐ ਤੇ ਜਾਵੇ ਮੇਰੇ ਪੁੱਤਰਾ, ਗੁਲਾਮੀ ਅੱਗੇ ਨਹੀਂ ਉਹ ਝੁਕਣਾ। ਗੋਰੇ ਸ਼ਾਸਕਾਂ ਨੱਕ 'ਚ ਦਮ ਕਰਿਆ, ਜਿਉਣਾ ਲੋਕਾਂ ਦਾ ਨਰਕ ਕੰਢੇ ਖੜਿਆ। ਗੋਰੇ ਸ਼ਾਸਕਾਂ ਨੱਕ 'ਚ ਦਮ ਕਰਿਆ, ਜਿਉਣਾ ਲੋਕਾਂ ਦਾ ਨਰਕ ਕੰਢੇ ਖੜਿਆ। ਕੰਮ ਨੇਕੀ ਦੇ ਕੀਤੇ ਹੋਏ ਯਾਦਾਂ ਬਣਦੇ, ਕੰਮ ਨੇਕੀ ਦੇ ਕੀਤੇ ਹੋਏ ਯਾਦਾਂ ਬਣਦੇ, ਜ਼ਾਲਮ ਤਾਈਂ ਵੇਖ ਥੁੱਕਣਾ। ਜਾਨ ਜਾਂਦੀ ਐ ਤਾਂ ਜਾਵੇ ਮੇਰੇ ਪੁੱਤਰਾ, ਗੁਲਾਮੀ ਅੱਗੇ ਨਹੀਂ ਉਹ ਝੁਕਣਾ। ਜਾਨ ਜਾਂਦੀ ਐ ਤਾਂ ਜਾਵੇ ਮੇਰੇ ਪੁੱਤਰਾ, ਗੁਲਾਮੀ ਅੱਗੇ ਨਹੀਂ ਉਹ ਝੁਕਣਾ। ਮਾਲ ਦੇਸ਼ ਦਾ ਪਕਾ ਕੇ ਮਹਿੰਗਾ ਵੇਚਦੇ, ਬੇਖੌਫ ਲੁੱਟਣ ਮਾੜੀ ਨੀਤ ਦੇ। ਮਾਲ ਦੇਸ਼ ਦਾ ਪਕਾ ਕੇ ਮਹਿੰਗਾ ਵੇਚਦੇ, ਬੇਖੌਫ ਲੁੱਟਣ ਮਾੜੀ ਨੀਤ ਦੇ। ਜੇ ਕੋਈ ਹੱਕਾਂ ਲਈ ਉਠਾਵੇ ਆਵਾਜ਼, ਲੁੱਟ ਪੁੱਟ ਨਦੀਆਂ 'ਚ ਮਾਰ ਸੁੱਟਣਾ। ਜਾਨ ਜਾਂਦੀ ਐ ਤਾਂ ਜਾਵੇ ਮੇਰੇ ਪੁੱਤਰਾ, ਗੁਲਾਮੀ ਅੱਗੇ ਨਹੀਂ ਉਹ ਝੁਕਣਾ। ਜਾਨ ਜਾਂਦੀ ਐ ਤਾਂ ਜਾਵੇ ਮੇਰੇ ਪੁੱਤਰਾ, ਗੁਲਾਮੀ ਅੱਗੇ ਨਹੀਂ ਉਹ ਝੁਕਣਾ। ਚੰਗਾ ਅਸੈਂਬਲੀ 'ਚ ਬੰਬ ਜੱਜ ਲਾ ਦਿੱਤਾ, ਆਵਾਜ਼ ਲੋਕਾਂ ਦੀ ਨੂੰ ਗੋਰਾ ਕੰਨੀ ਪਾ ਦਿੱਤਾ। ਚੰਗਾ ਅਸੈਂਬਲੀ 'ਚ ਬੰਬ ਜੱਜ ਲਾ ਦਿੱਤਾ, ਆਵਾਜ਼ ਲੋਕਾਂ ਦੀ ਨੂੰ ਗੋਰਾ ਕੰਨੀ ਪਾ ਦਿੱਤਾ। ਯੋਧੇ ਭਗਤ ਹੱਕਾਂ ਲਈ ਜੂਝ ਮਰਦੇ, ਯੋਧੇ ਭਗਤ ਹੱਕਾਂ ਲਈ ਜੂਝ ਮਰਦੇ, ਸਿਪਾਹੀ ਤੂੰ ਨਾ ਸਿੱਕੇ ਛੁਪਣਾ। ਜਾਨ ਜਾਂਦੀ ਐ ਤਾਂ ਜਾਵੇ ਮੇਰੇ ਪੁੱਤਰਾ, ਗੁਲਾਮੀ ਅੱਗੇ ਨਹੀਂ ਉਹ ਝੁਕਣਾ। ਜਾਨ ਜਾਂਦੀ ਐ ਤਾਂ ਜਾਵੇ ਮੇਰੇ ਪੁੱਤਰਾ, ਗੁਲਾਮੀ ਅੱਗੇ ਨਹੀਂ ਉਹ ਝੁਕਣਾ। ਮਾਤਾ ਲੋਰੀ ਤੇ ਦਿਲਾਸਾ ਦੇਵੇ ਪਿਆਰ ਨਾ, ਪੁੱਤ ਨਿਭਦਾ ਨਾ ਪਿਆਰ ਕਦੇ ਖਾਰ ਨਾ। ਮਾਤਾ ਲੋਰੀ ਤੇ ਦਿਲਾਸਾ ਦੇਵੇ ਪਿਆਰ ਨਾ, ਪੁੱਤ ਨਿਭਦਾ ਨਾ ਪਿਆਰ ਕਦੇ ਖਾਰ ਨਾ। ਸਾਹਿਬ ਚੰਦ ਦੇ ਮੰਦਰ ਕਿੱਲ ਵਰਗਾ, ਹੱਕ 'ਚ ਸ਼ੇਰਾਂ ਵਾਂਗ ਬੁੱਕਣਾ। ਜਾਨ ਜਾਂਦੀ ਐ ਤਾਂ ਜਾਵੇ ਮੇਰੇ ਪੁੱਤਰਾ, ਗੁਲਾਮੀ ਅੱਗੇ ਨਹੀਂ ਉਹ ਝੁਕਣਾ। ਜਾਨ ਜਾਂਦੀ ਐ ਤਾਂ ਜਾਵੇ ਮੇਰੇ ਪੁੱਤਰਾ, ਗੁਲਾਮੀ ਅੱਗੇ ਨਹੀਂ ਉਹ ਝੁਕਣਾ।
ਬਹੁਤ ਖੂਬ, ਬਹੁਤ ਵਧੀਆ।
ਵਾਹ ਜੀ ਵਾਹ, ਬਹੁਤ ਅੱਛਾ।
ਬਹੁਤ ਜਾਨ ਜਾਵੇ ਮੇਰੇ ਪੁੱਤਰਾ, ਗੁਲਾਮੀ ਅੱਗੇ ਨਹੀਂ ਝੁਕਣਾ।
ਮੇਰੀ ਇੱਕ ਸਮਝ ਬਣੀ ਹੋਈ ਹੈ ਕਿ ਕੋਈ ਵੀ ਸਾਹਿਤਕਾਰ, ਕਵੀ ਜਿੱਥੇ ਆਪਣੀ ਨਿੱਜ ਦੀ ਗੱਲ ਕਰਦਾ ਹੈ, ਉੱਥੇ ਨਾਲ ਨਾਲ ਪਰ ਦੀ ਵੀ ਗੱਲ ਕਰੇ, ਕਿਉਂਕਿ ਜੋ ਸਾਡੇ ਆਸ-ਪਾਸ ਜੋ ਵੀ ਘਟਨਾਵਾਂ ਵਾਪਰ ਰਹੀਆਂ, ਜੋ ਜੋ ਕੁਝ ਹੋ ਰਿਹਾ ਹੈ, ਉਸ ਤੋਂ ਕਵੀ ਟੁੱਟ ਨਹੀਂ ਸਕਦਾ, ਸਾਹਿਤਕਾਰ ਟੁੱਟ ਨਹੀਂ ਸਕਦਾ, ਕਿਉਂਕਿ ਉਹਨਾਂ ਸਾਰੀਆਂ ਘਟਨਾਵਾਂ ਨੂੰ ਕਸ਼ੀਦ ਕਰਕੇ ਕੋਈ ਵੀ ਕਵੀ ਆਪਣੇ ਸ਼ਬਦ ਆਪਣੇ ਸ਼ਬਦਾਂ 'ਚ ਪਾ ਦਿੰਦਾ ਹੈ। ਤਾਂ ਮੈਂ ਹਾਲ ਹੀ ਦਿਨਾਂ 'ਚ ਜੋ ਚੱਲ ਰਹੀ ਹੈ ਮੂਵਮੈਂਟ, ਇੱਕਦਮ ਨੌਜਵਾਨਾਂ 'ਚ ਉੱਠੀ, ਜਿਹਨੂੰ ਜੈਨਜੀ ਕਰਕੇ ਬੁਲਾਇਆ ਜਾਂਦਾ ਹੈ, ਖਾਸ ਕਰ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਦੇ ਵਿਚਕਾਰ ਜੰਮੀ ਹੋਈ ਪੀੜ੍ਹੀ, ਵਿਸ਼ੇਸ਼ ਕਰਕੇ ਕੰਪਿਊਟਰ ਦੀ ਜੰਮਪਲ ਹੈ। ਉਸ ਬਾਰੇ ਮੈਂ ਲਿਖਿਆ, ਉਸ ਬਾਰੇ ਸਮਝਿਆ, ਸੋਚਿਆ ਹੋਵੇ ਵੀ ਇਹ ਕੀ ਚੀਜ਼ ਹੈ, ਕਿਉਂ ਇੱਕਦਮ ਬਵਾਲ ਉੱਠਿਆ। ਨੇਪਾਲ ਵਿੱਚ ਵੀ, ਹੋਰਾਂ ਥਾਵਾਂ ਦੇ ਵਿੱਚ, ਬਹੁਤ ਪਹਾੜੀ ਇਲਾਕਿਆਂ ਦੇ ਵਿੱਚ ਇੱਕਦਮ ਉੱਠਿਆ, ਕਾਰਨ ਕੀ ਹੈ ਇਸਦਾ? ਤੇ ਮੈਂ ਦੋ ਐਪੀਸੋਡ ਲਿਖਣ ਤੋਂ ਬਾਅਦ ਕੱਲ੍ਹ ਫਿਰ ਮੇਰੇ ਖਿਆਲ ਆਇਆ ਕਿ ਇਸ ਨੂੰ ਕਵਿਤਾ ਦੇ ਵਿੱਚ ਢਾਲਾਂ। ਛੋਟੀ ਜਿਹੀ ਕਵਿਤਾ ਜਿਹਦੇ 'ਚ ਮੈਂ ਹਵਾ ਨੂੰ ਮੈਟਾਫਰ ਬਣਾ ਕੇ ਉਹ ਗੱਲ ਕੀਤੀ ਹੈ। ਗੁਸੈਲ ਹਵਾ। ਮੈਂ ਤਾਂ ਫੜਨ ਲੱਗਾ ਸਾਂ ਹਵਾਵਾਂ ਨੂੰ, ਪਰ ਮੈਂ ਵੇਖਿਆ ਹਵਾਵਾਂ ਅੰਦਰ ਸ਼ੋਰ ਹੈ, ਰੋਹ ਹੈ। ਮੈਂ ਤਾਂ ਫੜਨ ਲੱਗਾ ਸਾਂ ਹਵਾਵਾਂ ਨੂੰ, ਪਰ ਮੈਂ ਵੇਖਿਆ ਹਵਾਵਾਂ ਅੰਦਰ ਸ਼ੋਰ ਹੈ, ਰੋਹ ਹੈ। ਇਹ ਸ਼ੋਰ ਕਿਉਂ ਹੈ, ਇਹ ਰੋਹ ਕਿਉਂ ਹੈ? ਜਰਾ ਸੁਣੋ ਤਾਂ ਸਹੀ ਇਹਨਾਂ ਦੀ ਬਾਤ, ਠਾਹ ਪਾਓ ਇਹਨਾਂ ਦੇ ਇਹਨਾਂ ਦੇ ਦਿਲ ਦੀ। ਜ਼ਰਾ ਸੁਣੋ ਤਾਂ ਸਹੀ ਇਹਨਾਂ ਦੀ ਬਾਤ, ਠਾਹ ਪਾਓ ਇਹਨਾਂ ਦੇ ਦਿਲ ਦੀ। ਇਹ ਹਵਾ ਦਾ ਝੋਕਾ ਜੋ ਤੂਫਾਨ ਬਣ ਆ ਖਲੋਤਾ ਸਾਡੇ ਬੂਹੇ ਤੇ। ਇਹ ਹਵਾ ਦਾ ਝੋਕਾ ਜੋ ਤੂਫਾਨ ਬਣ ਆ ਖਲੋਤਾ ਸਾਡੇ ਬੂਹੇ ਤੇ, ਜ਼ਰਾ ਦਸਤਕ ਤਾਂ ਸੁਣ ਇਹਦੀ ਵੀ। ਇਹ ਹਵਾ ਦਾ ਬੁੱਲਾ ਕਿਉਂ ਗੁੱਸੇ ਹੈ, ਕਿਉਂ ਤੂਫਾਨ ਬਣ ਖਲੋਤਾ? ਇਹ ਹਵਾ ਦਾ ਬੁੱਲਾ ਕਿਉਂ ਗੁੱਸੇ ਹੈ, ਕਿਉਂ ਤੂਫਾਨ ਬਣ ਖਲੋਤਾ? ਆਓ ਇਹਦੀ ਗੱਲ ਸੁਣੀਏ, ਇਹਨੂੰ ਗਲ ਨਾਲ ਲਾਈਏ। ਆਓ ਇਹਦੀ ਗੱਲ ਸੁਣੀਏ, ਇਹਨੂੰ ਗਲ ਨਾਲ ਲਾਈਏ। ਇਹ ਨਾ ਹੋਵੇ ਕਿ ਇਹਦਾ ਗੁੱਸਾ ਜੰਗਲ ਦੀ ਅੱਗ ਵਾਂਗ ਸਭ ਕੁਝ ਭਸਮ ਕਰ ਸੁੱਟੇ। ਇਹ ਨਾ ਹੋਵੇ ਕਿ ਇਹਦਾ ਗੁੱਸਾ ਜੰਗਲ ਦੀ ਅੱਗ ਵਾਂਗ ਸਭ ਕੁਝ ਭਸਮ ਕਰ ਸੁੱਟੇ ਤੇ ਫਿਰ ਲੱਭਦੇ ਰਹੇ ਫਿਰੀਏ ਕੋਈ ਹਰਿਆ ਬੂਟ ਮੱਚ ਰਹੇ ਜੰਗਲ ਦੇ ਵਿੱਚੋਂ। ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।